ਸਰ ਮੇਰਾ ਨਾਮ ਡਾਕਟਰ ਹਰਪਾਲ ਸਿੰਘ ਹੈ ਜੀ ਆ ਜਿਹੜੇ ਬੱਚੇ ਦੀ ਚੱਲ ਰਹੀ ਹੈਗੀ ਹੈ ਪਤਾ ਲੱਗਿਆ ਹੈਗਾ ਕੀ ਕਹਿਣਾ ਤੁਹਾਡਾ ਸਰ ਮੈਂ ਤਾਂ ਪਤਾ ਨਹੀਂ ਮੈਂ ਤਾਂ ਹਸਪਤਾਲ ਤੋਂ ਡਿਊਟੀ ਤੋਂ ਆਇਆ ਸੀ 1:00 ਵਜੇ ਦੇ ਕਰੀਬ ਮੈਂ ਆ ਕੇ ਅੰਦਰ ਬਸ ਮੇਰੀ ਆਤਾ ਹੈ ਕਿ ਕਰੀ ਸਵੇਰੇ ਆ ਸ਼ਾਮ ਨੂੰ న్యూਸ ਮੈਂ ਜ਼ਰੂਰ ਦੇਖਦਾ ਹਾਂ ਨਾ ਜੇ ਤੋ ਆ ਕੇ ਦੇਖਿਆ ਤੇ ਕੁਝ ਉਹਦੇ ਤੇ ਪ੍ਰਿੰਸ ਰਾਜਪੁਰਾ ਦੇ ਨਾਮ ਤੋਂ ਕੁਝ ਆਇਆ ਮੈਂ ਇੱਕਦਮ ਸ਼ੌਟ ਜਿਹਾ ਲੱਗਿਆ ਮੈਂ ਕਿਹਾ ਦੁਬਾਰਾ ਫਿਰ ਦੇਖਾਂ ਦੇਖਿਆ ਫਿਰ ਦੁਬਾਰਾ ਇੱਕ ਫੋਟੋ ਆਈ ਉਸ ਟਾਈਮ ਤੋਂ ਬਾਅਦ ਫਿਰ ਮੈਂ ਸੀਆਈ ਖਰੜ ਵਾਲਿਆਂ ਨੂੰ ਸੰਪਰਕ ਕੀਤਾ ਵੀ ਇਸ ਤਰ੍ਹਾਂ ਕੋਈ ਉਹਦੇ ਕੋਈ ਜ਼ਿਆਦਾ ਇੰਜਰੀਜ਼ ਜਾਂ ਕੋਈ ਇਸ ਤਰ੍ਹਾਂ ਹਾਲਾਤ ਨਹੀਂ ਨੇ ਡਾਕਟਰ ਸਾਹਿਬ ਨਾਰਮਲ ਹੈ ਠੀਕ ਹੈ ਹਸਪੀਟਲ ਹੈ ਬਿਲਕੁਲ ਟੈਨਸ਼ਨ ਨਾ ਲਓ ਬਸ ਇੰਨੀ ਗੱਲ ਹੋਈ ਤੁਸੀਂ ਕਿਡਨੈਪਿੰਗ ਦਾ ਪਰਚਾ ਕੰਪਲੇਨ ਲਖਾਈ ਉਸ ਵੀ ਹਾਂ ਸਰ 18 ਤਰੀਕ ਨੂੰ ਪਿਛਲੀ 18 ਤਰੀਕ ਨੂੰ ਮਤਲਬ ਬੱਚਾ ਮਿਸਿੰਗ ਹੋਇਆ ਤੇ ਉਸ ਟਾਈਮ ਤੋਂ ਬਾਅਦ ਮੈਂ ਮਤਲਬ ਇੱਥੇ ਆਪਣਾ ਥਾਣੇ ਚ ਰਿਪੋਰਟ ਕੀਤੀ ਬਈ ਹੈ ਡਿਪਟੀ ਸਾਹਿਬ ਨੂੰ ਮਿਲੇ ਐਸਐਸਪੀ ਸਾਹਿਬ ਨੂੰ ਮਿਲੇ 18 ਤਰੀਕ ਤੋਂ ਸਾਡੇ ਨਾਲ ਸੰਪਰਕ ਚ ਨਹੀਂ ਵੈਸੇ ਉਹ ਹਰ ਰੋਜ਼ ਆਉਂਦਾ ਸੀ ਘਰ ਆਉਂਦਾ ਸੀ ਘਰ ਚਲਾ ਜਾਂਦਾ ਸੀ ਰੋਜ਼ ਆਉਣਾ ਰੋਜ਼ ਜਾਣਾ अच्छे कॉलेज से उन्होंने मतलब ग्रेजुएशन की थी आउट ऑफ कंट्री गया दो-तीन बार कोई इस तरह दी तो कोई नौबत ही नहीं सी कि अपन एक अच्छी फैमिली ਨੂੰ ਬਿਲੋਂਗ ਕਰਦੇ ਆਂ ਵੀ ਆ ਕੁਛ ਇਨਾ ਵੱਡਾ ਕੋਈ ਇੱਕਦਮ ਸ਼ੌਟ ਲੱਗੇਗਾ ਇਹ ਕੋਈ ਸੋਚ ਵੀ ਨਹੀਂ ਸਕਦੇ मतलब ਜਿਹੜਾ ਅਗਵਾ ਕਰਨ ਦੀ ਕਹਾਣੀ ਸੀ ਉਹ ਗੁੰਮਰਾਹ ਕਰਨ ਲਈ ਵੀ ਬੱਚਿਆਂ ਨੂੰ ਕੋਈ ਕੀਤੀ ਗਈ ਹੋ ਸਕਦੀ ਹੈ ਨਹੀਂ ਸਰ ਵੈਸੇ ਅੱਜ ਤੱਕ ਇਸ ਤਰ੍ਹਾਂ ਦੀ ਕਦੀ ਕੋਈ नौबत ਨਹੀਂ ਆਈ ਕਿਉਂਕਿ ਇਹ ਤਾਂ ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਉਂਦੀਆਂ ਰਹੀਆਂ ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਈਆਂ ਪਿੱਛੇ ਜਦੋਂ ਮੇਰੇ ਤੇ ਫਾਇਰਿੰਗ ਹੋ ਗਈ ਹੈ ਫਿਰ ਉਸ ਤੋਂ ਬਾਅਦ ਮੇਰੇ ਤੇ ਉਹ ਆਏ ਅਕਾਊਂਟ ਨੰਬਰ ਆਏ ਨੇ ਉਹ ਅਕਾਊਂਟ ਨੰਬਰ ਆਪਾਂ ਐਸਐਸਪੀ ਸਾਹਿਬ ਨੂੰ ਰਿਟਨ ਚ ਦਿੱਤੇ ਹੋਏ ਨੇ ਕਿ ਮੈਨੂੰ ਥ੍ਰੈਟ ਆ ਰਹੀਆਂ ਇਸ ਨੰਬਰਾਂ ਤੋਂ ਬਟ ਉਹ ਤਾਂ ਅਕਾਊਂਟ ਹੋਰ ਨੇ ਬੰਗਲੌਰ ਦੇ ਨੇ ਕਿਸੇ ਪਾਸੇ ਦੇ ਨੇ ਉਹ ਤਾਂ ਪੁਲਿਸ ਕਰ ਰਹੀ ਸੀ ਉਹਨਾਂ ਦਾ ਮਤਲਬ ਉਹ ਤੋਂ ਬਾਅਦ ਤਾਂ ਮੇਰੇ ਕੋਲ ਇਥੋਂ ਗਨਮੈਨ ਵੀ ਰਹੇ ਸੀ ਤੇ ਮਤਲਬ ਉਹਦੇ ਨਾਲ ਇਹਦਾ ਮੈਂ ਤਾਂ ਨਹੀਂ ਇਸ ਮਤਲਬ ਕੜੀ ਨੂੰ ਜੋੜ ਕੇ ਦੇ ਸਕਦਾ ਜਿਹੜਾ ਦੂਸਰਾ ਉਹਦੇ ਨਾਲ ਲੜਕਾ ਹੈਗਾ ਉਹ ਕੀ ਰਿਸ਼ਤੇ ਦਾ ਜੀ ਉਹ ਹਾਂਜੀ ਉਹ ਮੇਰੇ ਬ੍ਰਦਰ ਦਾ ਮਤਲਬ ਲੜਕਾ ਹੈ ਤੇ ਉਹ ਮਤਲਬ 15 20 ਦਿਨ ਤੋਂ ਹੀ ਮਤਲਬ ਉਹਦੀ ਮੰਮੀ ਨਾਲ ਅੱਜ ਹੁਣੇ ਗੱਲ ਹੋਈ ਹੈ ਉਹ ਕਹਿੰਦੀ 15-20 ਦਿਨ ਤੋਂ ਵੀ ਉਹ ਕਹਿ ਰਿਆ ਸੀ ਮੈਂ ਉਹ ਬੇਟੇ ਦੀ ਜਿੰਮ ਜੁਮ ਸੰਭਾਲਣੀ ਹੈ ਤੇ ਮੈਂ ਉੱਥੇ ਜਾਣਾ ਤੇ ਇਸ ਕਰਕੇ ਉਹ ਦੱਸ ਰਿਹਾ ਹੈ ਵੀ ਮੈਂ ਉੱਥੇ ਮਹਾਲੀ ਆ ਤੇ ਯਾਨੀ ਕਿ ਉਹਦੇ ਨਾਲ ਬਲਕਿ ਲੜਕੇ ਨਾਲ ਇੱਕ ਦੂਰੀ ਮੇਰਾ ਸੰਪਰਕ ਹੋਇਆ ਦੋ ਤਿੰਨ ਵਾਰ ਮੈਂ ਕਾਲ ਕੀਤੀ ਹੈ ਬਲਕਿ ਉਹਨੇ ਇਹ ਨਹੀਂ ਦੱਸਿਆ ਕਿ ਮੇਰੇ ਨਾਲ ਪ੍ਰਿੰਸ ਵੀ ਹੈ ਇਹ ਜਦੋਂ ਇਹ ਹਾਦਸਾ ਹੋਇਆ ਤਾਂ ਮੈਨੂੰ ਬੜਾ ਸ਼ੌਕ ਲੱਗਾ ਵੀ ਕੀ ਮਤਲਬ ਕਿਸ ਤਰ੍ਹਾਂ ਹੋ ਸਕਦਾ ਕਿੰਨੀ ਏਜ ਹੈ ਬੱਚੇ ਦੀ ਆਪਣੇ ਦੀ ਬੱਚਾ 24-25 ਸਾਲ ਦਾ ਹੈ ਕੀ ਕਾਰੋਬਾਰ ਕੀ ਕਰਦਾ ਸਰ ਉਹਦਾ ਜਿਮ ਦਿੱਤੀ ਸੀ ਜੀ ਪੰਜ ਫੇਸ ਉਹਨੇ ਆਪਣਾ ਕਿਸੇ ਦੋਸਤ ਨਾਲ ਹਿੱਸਾ ਪਾ ਕੇ ਜਿਮ ਲਈ ਹੋਈ ਲਈ ਹੋਈ ਸੀ ਕਿੱਥੇ ਮੋਹਾਲੀ ਹਾਂਜੀ ਮੋਹਾਲੀ ਪੰਜ ਫੇਸ ਮੋਹਾਲੀ ਜਿਮ ਦੇ ਵਿੱਚ ਉਹਦੇ ਸ਼ੇਅਰ ਕੀਤਾ ਹੋਇਆ ਸੀ ਤੇ ਬਾਕੀ ਮਤਲਬ ਅੱਛੀ ਅਸੀਂ ਫੈਮਿਲੀ ਨੂੰ ਬਲਾਂਗ ਕਰਦੇ ਆ ਸਾਡਾ ਕੋਈ ਇਸ ਤਰ੍ਹਾਂ ਦਾ ਨਹੀਂ ਮੈਂ ਅੱਛੀ ਉਹਨੂੰ ਗੱਡੀ ਲੈ ਕੇ ਦਿੱਤੀ ਹੋਈ ਏ ਮੇਰੀ ਗੱਡੀ ਮੇਰੇ ਕੋਲ ਹੈ ਉਹਦੀ ਗੱਡੀ ਉਹਦੇ ਕੋਲ ਹੈ ਕੋਈ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਨੋਬਤ ਹੀ ਨਹੀਂ ਆਈ ਵੀ ਉਈ ਉਹਨੇ ਕਿਸੇ ਤੋਂ ਗੱਡੀ ਖੋਈ ਹੋਏ ਤਰੋ ਕਰੇ ਦੇਖੋ ਉਹ ਬੱਚੇ ਕਰ ਸਕਦੇ ਨੇ ਜਿਹੜੇ ਬੱਚਿਆਂ ਨੂੰ ਕੋਈ ਪੈਸੇ ਦੀ ਕਮੀ ਹੋਵੇ ਉਹ ਬੱਚੇ ਕਰ ਸਕਦੇ ਨੇ ਜਿਹੜੇ ਬੱਚਿਆਂ ਕੋਲ ਆਪਣਾ ਕੋਈ ਸਾਧਨ ਨਾ ਹੋਵੇ ਉਹਦੇ ਕੋਲ ਤੇ ਆਪਣਾ ਸਭ ਕੁਝ ਹੈ ਉਹਦਾ ਕੋਈ ਪਹਿਲੇ ਕੋਈ ਪਰਚਾ ਹੈਗਾ ਕੋਈ ਅਟੈਂਪਟ ਟੂ ਮਰਡਰ ਦਾ ਜਾਂ ਨਹੀਂ ਇਸ ਤਰ੍ਹਾਂ ਦਾ ਕੋਈ ਪਹਿਲਾ ਕੇਸ ਨਹੀਂ ਤੇ ਮੁਹਾਲੀ ਤੁਸੀਂ ਥਾਣੇ 'ਚ ਜਾ ਕੇ ਪਤਾ ਕਰ ਸਕਦੇ ਹੋ ਇਸ ਤਰ੍ਹਾਂ ਦਾ ਕੁਝ ਨਹੀਂ ਇੱਕ ਮਤਲਬ ਕੇਸ ਜ਼ਰੂਰ ਹੋਇਆ ਸੀ ਦੋਸਤਾਂ ਨੇ ਕਿਤੇ ਪਾਰਟੀ ਕਰਦੇ ਕੋਈ ਉੱਥੇ ਚੰਡੀਗੜ੍ਹ ਡਕੋਲੀ ਥਾਣੇ ਦੇ ਵਿੱਚ ਕੋਈ ਫਾਇਰਿੰਗ ਹੋ ਗਿਆ ਰ ਉਹਨਾਂ ਨੇ ਦੋਸਤਾਂ ਨੇ ਘਰ 'ਚ ਬਹਿ ਕੇ ਇੱਕ ਇਕੱਠ ਦੇ ਟਾਈਮ ਕੀਤੀ ਸੀ ਉਹਦੇ 'ਚ ਉਹਦਾ ਨਾਮ ਆਇਆ ਸੀ ਆਦਰਵਾਇਜ਼ ਅੱਜ ਤੱਕ ਕਦੀ ਰਾਜਪੁਰੇ 'ਚ ਐਵੇਂ ਨਹੀਂ ਕਿ 1755 ਸਭ ਤੋਂ ਛੋਟਾ ਪਰਚਾ ਹੈ ਵੀ 1755 ਵੀ ਕਿਸੇ ਨੂੰ ਥੱਪੜ ਵੀ ਮਾਰਿਆ ਹੋਏ ਲੜਾਈ ਹੋਈ ਹੋਈ ਮਤਲਬ ਅੱਜ ਤੱਕ ਇਸ ਤਰ੍ਹਾਂ ਦਾ ਕੋ ਵੇ ਕੋਈ ਕੁਝ ਨਹੀਂ ਐ ਇਸ ਤੱਕ ਕਿੰਨੇ ਪਰਚ ਹੁਸ ਜਿਹੜੇ ਉੱਥੇ ਦੱਸ ਰਹੀ ਸੀਗੀ ਕਿ ਪਹਿਲਾਂ ਵੀ ਸੱਤ ਕੋਈ ਪਰਚੇ ਦੱਸ ਰਹੇ ਸੀਗੇ ਕੋਈ ਉਮੀਦ ਕੋਈ ਤੁਹਾਡੇ ਧਿਆਨ ਚ ਨਹੀਂ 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 ਦੇਖੋ ਜੀ ਜੇ ਕੋਈ ਪਰਚਾ ਦਰਜ ਹੁੰਦਾ ਹੈ ਤੇ ਘੱਟੋ-ਘੱਟ ਪੁਲਿਸ ਜਿਹੜੀ ਹੈ ਘਰ ਤੱਕ ਪਹੁੰਚ ਕਰਦੀ ਹੈ ਹਮਮ ਠੀਕ ਹੈ ਨਾ ਘਰ ਤੱਕ ਪਹੁੰਚ ਕਰਦੀ ਹੈ ਵੀ ਉਹਦੇ ਤੇ ਆ ਪਰਚਾ ਦਰਜ ਹੈ ਵੀ ਆ ਉਹਦੇ ਤੇ ਹੈ ਤੇ ਤੁਹਾਡਾ ਉਹ ਲੜਕਾ ਹੈ ਜੇ ਮੇਰੇ ਤੱਕ ਅਜ ਤੱਕ ਕਿਸੇ ਨੇ ਕੋਈ ਮਤਲਬ ਉਹ ਕੀਤਾ ਹੀ ਨਹੀਂ ਐ ਵੀ ਮੈਨੂੰ ਕੋ ਪੁੱਛਿਆ ਨਹੀਂ ਐ ਵੀ ਇਸ ਸਬੰਧ ਕੋ ਪਰਚਾ ਹੋਏ ਕੋ ਸਾਨੂੰ ਵਾਰੰਟ ਅਫਸਰ ਆਏ ਕੋਈ ਸਾਨੂੰ ਸਨਮਾਨਾਉਣਾ ਜਾਂ ਕੋਈ ਸਾਨੂੰ ਪੁਲਿਸ ਵਾਲਾ ਮੇਰੇ ਤੋਂ ਕੋਈ ਐਪਲੀਕੇਸ਼ਨ ਲਿਖਵਾ ਕੇ ਲਗਾਇਆ ਹੋਵੇ ਵੀ ਅਸੀਂ ਤੁਹਾਨੂੰ ਨੋਟਿਸ ਦਿੱਤੀ ਹੈ ਤੁਹਾਡਾ ਬੱਚਾ ਤੁਹਾਡੇ ਕੋਲ ਆਏਗਾ ਤੇ ਸਾਡੇ ਸਾਹਮਣੇ ਪੇਸ਼ ਕਰਿਓ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੋਈ ਠੀਕ ਹੈ